ਸਰਪੰਚੀ ਚੋਣਾਂ ਦੇ ਐਲਾਨ ਤੋਂ ਇੱਕ ਦਿਨ ਬਾਅਦ ਹਲਕਾ ਭੁਲੱਥ ਦੇ ਪਿੰਡ ਬਰਿਆਰ ਨੇ ਸਰਬਸੰਮਤੀ ਕਰਕੇ ਸੂਬੇ ਭਰ 'ਚ ਪਹਿਲਾ ਸਥਾਨ ਹਾਸਲ ਕੀਤਾ। ਹੁਣ ਪਿੰਡ ਦਰ ਪਿੰਡ ਹਲਕਾ ਭੁਲੱਥ ਦੇ ਪਿੰਡਾਂ 'ਚ ਸਰਬਸੰਮਤੀਆਂ ਹੋ ਰਹੀਆਂ ਨੇ, ਜਿਸ ਦੇ ਚੱਲਦਿਆਂ ਚੋਣਾਂ ਦੇ ਐਲਾਨ ਤੋਂ 2 ਦਿਨ ਬਾਅਦ ਸੱਤਵੀਂ ਸਰਬਸੰਮਤੀ ਸਾਹਮਣੇ ਆਈ ਹੈ, ਜਿੱਥੇ ਬਲਾਕ ਨਡਾਲਾ ਦੇ ਪਿੰਡ ਰਾਏਪੁਰ ਅਰਾਈਆਂ ਵਿਖੇ ਪਿੰਡ ਦੇ ਲੋਕਾਂ ਨੇ ਨੰਬਰਦਾਰ ਵਰਿੰਦਰ ਪਰਾਸ਼ਰ ਨੂੰ ਸਰਬਸੰਮਤੀ ਨਾਲ sarpanch ਚੁਣ ਲਿਆ। ਹੈਰਾਨੀ ਦੀ ਗੱਲ ਇਹ ਹੈ ਕਿ ਨਵੇਂ ਚੁਣੇ sarpanch ਨੇ ਆਖਿਆ ਕਿ ਮੈਨੂੰ ਤਾਂ ਖੁਦ 2 ਘੰਟੇ ਪਹਿਲਾਂ ਹੀ ਪਤਾ ਲੱਗਿਆ ਕਿ ਮੈਂ sarpanch ਚੁਣਿਆ ਗਿਆ ਹਾਂ। ਇੱਥੇ ਦੱਸ ਦਈਏ ਕਿ 2 ਮਹੀਨੇ ਪਹਿਲਾਂ ਵੀ ਵਰਿੰਦਰ ਪਰਾਸ਼ਰ ਨੂੰ ਸਰਬਸੰਮਤੀ ਨਾਲ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਚੁਣਿਆ ਗਿਆ ਸੀ।
ਹਾਂ ਸਰ, ਕੀ ਕਹਿਣਾ ਚਾਹੁੰਦੇ? ਪਹਿਲਾਂ ਤੁਹਾਨੂੰ ਸੁਸਾਇਟੀ ਦਾ ਪ੍ਰਧਾਨ ਚੁਣਿਆ ਗਿਆ, ਹੁਣ sarpanch ਚੁਣ ਲਿਆ ਗਿਆ ਸਰਬਸੰਮਤੀ ਨਾਲ।
ਮੈਂ ਸਭ ਤੋਂ ਪਹਿਲਾਂ ਪਿੰਡ ਨਿਵਾਸੀਆਂ ਦਾ ਤੇ ਮੇਰੇ ਭਰਾਵਾਂ ਦਾ, NRI ਵੀਰਾਂ ਦਾ ਧੰਨਵਾਦ ਕਰਦਾ ਕਿ ਸਾਡੇ ਪਿੰਡ 'ਚ ਬਹੁਤ ਚਿਰ ਤੋਂ ਕੋਈ ਇਹੋ ਜਿਹਾ ਮਾਹੌਲ ਬਣਿਆ ਸੀਗਾ ਜਿਹਦਾ ਕੋਈ ਮਤਲਬ ਤੋੜ ਨਹੀਂ ਸੀ ਲੱਭ ਰਿਹਾ ਕਿ ਕਿਸੇ ਤਰੀਕੇ ਪਿੰਡ ਦੀ ਡਿਵੈਲਪਮੈਂਟ ਰੁਕੀ ਪਈ ਸੀ, ਪਿੰਡ ਦੇ ਕੰਮ ਰੁਕੇ ਪਏ ਸੀ, ਪਿੰਡ ਸਾਡੇ ਦਾ ਬਹੁਤ ਜ਼ਿਆਦਾ ਮਤਲਬ ਨੀਵੇਂ ਪੱਧਰ ਤੇ ਚਲ ਗਿਆ ਸੀਗਾ। ਤੇ ਹੁਣ ਪਿੰਡ ਵਾਲਿਆਂ ਨੇ ਫਰਾਖ ਦਿਲੀ ਦਿਖਾਈ ਹੈ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਤੇ ਸਾਰਿਆਂ ਕੋਲੋਂ ਇਹ ਸਹਿਯੋਗ ਮੰਗਦਾ ਕਿ ਅੱਜ ਜੇ ਮੈਂ sarpanch ਬਣਿਆ, ਮੈਨੂੰ ਨਾ sarpanch ਮੰਨਣ, ਇਹ ਸਾਰਾ ਪਿੰਡ ਹੀ sarpanch ਬਣਿਆ। ਠੀਕ, ਇਹ ਜਿੰਨੇ ਮੈਂਬਰ ਬਣਨਗੇ ਸਾਰਾ ਪਿੰਡ ਹੀ ਉਹਦੇ ਵਿੱਚ ਸ਼ਾਮਲ ਹੋਏਗਾ, ਮੇਰਾ ਇਕੱਲੇ ਦਾ ਕੋਈ ਵੀ ਫੈਸਲਾ ਨਹੀਂ ਹੋਏਗਾ। ਕਿਉਂਕਿ ਜੇ ਪਿੰਡ ਦੀ ਉੱਨਤੀ ਕਰਨੀ ਹੈ, ਪਿੰਡ ਨੂੰ ਤਰੱਕੀ ਦੇ ਰਾਹ ਤੇ ਲਿਆਉਣਾ, ਉਹਦੇ ਲਈ ਸਾਰਿਆਂ ਦਾ ਸਹਿਯੋਗ ਹੈ, ਸਭ ਸਹਿਯੋਗ ਜ਼ਰੂਰੀ ਹੈ। ਸਭ ਤੋਂ ਜ਼ਿਆਦਾ ਸਹਿਯੋਗ ਜ਼ਰੂਰੀ ਹੈ NRI ਭਰਾਵਾਂ ਦਾ। ਮੈਂ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਾਂ ਪਿਛਲੀਆਂ ਸਾਰੀਆਂ ਗੱਲਾਂ ਭੁੱਲ ਕੇ ਤੇ ਪਿੰਡ ਨੂੰ ਨਵੇਂ ਰਾਹ ਤੇ ਪਾਈਏ। ਕਿ ਪਿੰਡ ਸਾਡਾ ਉਹ ਪਿੰਡ ਜਿੱਥੇ ਸਭ ਤੋਂ ਪਹਿਲੋਂ ਬਿਜਲੀ ਆਈ ਸੰਨ 57 ਚ, ਉਸ ਤੋਂ ਬਾਅਦ ਉਹ ਪਿੰਡ ਜਿੱਥੇ ਸਭ ਤੋਂ ਪਹਿਲੋਂ ਸੜਕ ਲਿੰਕ ਸੜਕ ਨਾਲ ਜੁੜਿਆ, ਬੈਕਵਰਡ ਏਰੀਆ ਦਾ ਪੰਜਾਬ ਦਾ ਪਹਿਲਾ ਪਿੰਡ ਹੈ ਜਿੱਥੇ ਲਾਈਟ ਜਗਦੀ ਸੀਗੀ। ਇਸ ਕਰਕੇ ਮੇਰੀ ਇਹ ਸੋਚ ਹੈ ਕਿ ਜੇ ਸਾਰੇ ਮੇਰੇ ਭੈਣ ਭਰਾ ਸਹਿਯੋਗ ਦੇਣ ਤਾਂ ਥੋੜੇ ਸਮੇਂ 'ਚ ਹੀ ਪਿੰਡ ਦਾ ਹੁਲੀਆ ਬਦਲ ਸਕਦੇ ਹਾਂ। ਇਸ ਕਰਕੇ ਸਭ ਤੋਂ ਪਹਿਲਾਂ ਤੇ ਅੱਜ ਦੇ ਸਮੇਂ 'ਚ ਜੋ ਅੱਜ ਹੋਇਆ ਮੇਰੇ ਨਾਲ, ਮੈਨੂੰ ਬਿਲਕੁਲ ਜਾਣਕਾਰੀ ਨਹੀਂ ਸੀ ਤੇ ਥੋੜੇ ਟਾਈਮ 'ਚ ਹੀ ਸਾਰਿਆਂ ਨੇ ਮੈਨੂੰ ਇਸ ਖੜੇ ਕਰਤਾ ਕਿ ਠੀਕ ਹੈ, ਤੁਹਾਡੇ ਤੇ ਸਾਰੀ ਜ਼ਿੰਮੇਵਾਰੀ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਭੈਣ ਭਰਾਵਾਂ ਕੋਲੋਂ ਮਾਫੀ ਮੰਗਦਾ ਕਿ ਜਿਨ੍ਹਾਂ ਨੂੰ ਬੁਲਾ ਨਹੀਂ ਸਕੇ, ਜਿਨ੍ਹਾਂ ਨੂੰ ਦੱਸ ਨਹੀਂ ਸਕੇ ਕਿ ਮਤਲਬ ਅੱਜ ਇਹ ਪ੍ਰਕਿਰਿਆ ਹੋਣੀ ਹੈ। ਮੈਂ ਸਗੋਂ ਸਮਾਂ ਮੰਗਦਾ ਰਿਹਾ ਕਿ ਮੈਂ ਇਕੱਲੇ ਦਾ ਕੋਈ ਫੈਸਲਾ ਨਹੀਂ, ਮੈਂ ਵਿਅਕਤੀ ਵਿਸ਼ੇਸ਼ ਨਹੀਂ, ਸਾਰੇ ਪਿੰਡ ਨਾਲ, ਸਾਰਾ ਪਿੰਡ ਇਕੱਤਰ ਹੋਏਗਾ, ਜਿਸ ਬੰਦੇ ਨੂੰ ਪਹਿਲ ਦੇਣਗੇ ਉਸ ਬੰਦੇ ਨੂੰ ਚੁਣਿਆ ਜਾਵੇ। ਪਰ ਤੁਹਾਡੇ ਪਿਆਰ ਸਦਕਾ ਤੁਹਾਡੀ ਗੱਲ ਮੰਨਣੀ ਪਈ। ਮੈਂ ਇਸੇ ਤਰ੍ਹਾਂ ਤੁਹਾਡੇ ਕੋਲ ਪਿਆਰ ਤੇ ਸਹਿਯੋਗ ਮੰਗਦਾ ਤੇ ਧੰਨਵਾਦ ਕਰਦਾ ਤੁਹਾਡੇ ਸਾਰਿਆਂ ਦਾ ਕਿ ਤੁਸੀਂ ਇਸ ਪਾਸੇ ਪਿੰਡ ਨੂੰ ਅੱਗੇ ਲਿਆਉਣ ਲਈ ਸੋਚਿਆ। ਤੇ